ਜੀ, ਕੀ ਹਾਲ ਚਾਲ ਸਾਰੇ ਵੀਰਾਂ ਦਾ? ਤੇ ਕਰ ਦਈਏ ਵੀਡੀਓ ਸਟਾਰਟਿੰਗ। ਤੇ ਚਲੋ ਉੱਠਦੇ ਹੁਣ ਟਾਈਮ ਨਾਲ ਠੰਡੇ ਠੰਡੇ, ਤੇ ਚੱਲਦੇ ਮਨਪ੍ਰੀਤ ਕੋਲ ਉੱਧਰ ਤੇ ਕਰਦੇ ਕੰਮ ਧੰਦਾ। ਲਓ ਬਾਬਿਓ, ਤੇ ਆ ਗਏ ਆਪਾਂ ਆਪਣੇ ਕਬੂਤਰਾਂ ਕੋਲੇ। ਤੇ ਵੈਸੇ ਹੁਣ ਤਾਂ ਬਾਹਰ ਬੂਰ ਕੱਢਤੇ ਡੈਡੀ ਨੇ, ਹੁਣ ਤਾਂ ਮਤਲਬ ਮੈਂ ਕਦੇ ਬਾਹਰ ਕੱਢੇ ਨਹੀਂ, ਇਹ ਆਪੇ ਕੱਢ ਦਿੰਦੇ ਆ, ਆਪੇ ਹੀ ਅੰਦਰ ਵਾੜ ਦਿੰਦੇ ਆ। ਇਹ ਤਾਂ ਮੈਨੂੰ ਲਿਆ ਕੇ ਰੱਖਤੇ ਤੇ ਸਾਂਭਦਾ ਹੋਣਾ ਹੈ ਨਹੀਂਗਾ। ਤੇ ਬਾਕੀ ਉਹ ਵੀ ਬੱਚੇ ਹੁਣ ਤਾਂ ਖੜੇ ਹੋਣ ਲੱਗ ਗਿਆ ਵੇਲੋ ਬਰੋਬਰ। ਹੁਣ ਐ ਨਹੀਂ ਪਤਾ ਵੀ ਦਾਣੇ ਦੂਣੇ ਖਵਾਉਂਦੇ ਆ ਕਿ ਨਹੀਂ ਖਵਾਉਂਦੇ ਨਾ, ਚੀਕੀ ਜਾਂਦੇ ਹੈਗੇ। ਕਿਹੜਾ ਬੋਲਦਾ? ਉਹੀ ਹੈ। ਚਲੋ ਬਾਬੇ ਕੋਈ ਨਹੀਂ, ਰੋਟੀ ਰਾਟੀ ਖਾ ਲਈ ਆਪਾਂ ਵੀ ਹੁਣ। ਤੇ ਵੇਹਣੇ ਉੱਧਰ ਇੱਕ ਛੱਡੀ ਪਿਆ ਕਬੂਤਰ ਕਬਾਤਰ ਆਪਣੇ ਉਹ ਮਨਪ੍ਰੀਤ। ਤੇ ਬਦਾਮ ਬਦੂਮ ਕੱਟਾਂਗੇ ਚੱਲ ਕੇ, ਵੇਹਣੇ ਕਿਹੜੇ ਛੱਡੇ ਕਿਹੜੇ ਨਹੀਂ ਛੱਡੇ ਹਨਾ। ਤੇ ਹੋਰ ਵੇਹਣੇ ਕੰਮ ਧੰਦਾ ਕੋਈ ਬਣਾਉਣੇ। ਅੱਜ ਤੋਂ ਬਾਅਦ ਵੀਡੀਓ ਇੱਕ ਵੀ ਸਕਿੱਪ ਨਹੀਂ ਕਰਦੇ ਕਿ ਇਹੋ ਜਿਹੀ ਬਣਾਉਣੀ ਪੈ ਜੇ, ਉਹੋ ਜਿਹੀ ਬਣਾਇਆ ਕਰਾਂਗੇ, ਠੀਕ ਆ। ਵੀ ਐਂ ਨਹੀਂ ਵੀ ਜੇ ਹੈਗੀ ਹੈ ਤਾਂ ਬਣਾ ਲਈ, ਬਸ ਬਣਾਈ ਜਾਇਆ ਕਰਾਂਗੇ ਕੁਛ ਨਾ ਕੁਛ ਤੁਹਾਡੇ ਵਾਸਤੇ, ਰੂਟੀਨ ਕੰਮ ਚੱਲਦਾ ਰਹੂਗਾ। ਆਓ ਬਾਈ, ਤੇ ਹੁਣ ਚੱਲ ਪਿਆ ਉਧਰ ਮਨਪ੍ਰੀਤ ਕੋਲ ਆਪਾਂ। ਤੇ ਮੈਨੂੰ ਲੱਗਦਾ ਅੱਜ ਜਾਨਵਰ ਛੱਡੇ ਨਹੀਂ ਕੋਈ ਵੀ ਹਨਾ, ਦੀਂਹਦੇ ਤਾਂ ਹੈ ਨਹੀਂ ਇੱਧਰ ਮੈਨੂੰ ਕਿਸੇ ਪਾਸੇ ਉੱਡਦੇ। ਬਾਕੀ ਚਲੋ ਕੋਲੇ ਚੱਲ ਕੇ ਵੇਹਣੇ ਹੈਗੇ ਤੇ ਕਰਦੇ ਆ ਕੋਈ, ਵਿੱਢਦੇ ਆ ਕੰਮ ਪੁੱਠਾ ਸਿੱਧਾ ਕੋਈ ਚੱਲ ਕੇ ਆਪਾਂ। ਪਹਿਲਾਂ ਡਿਊਟੀ ਕੱਲੀ ਸੀਗੀ ਛੱਡਣ ਛੱਡਣ ਦੀ, ਹੁਣ ਡਿਊਟੀ ਲਿਆਉਣ ਦੀ ਵੀ ਹੋ ਗਈ। ਬਈ ਯਾਰ, ਪਹਿਲਾਂ ਤੈਨੂੰ ਛੱਡਣ ਦੀ ਡਿਊਟੀ ਸੀ ਕੱਲੀ ਮੇਰੀ, ਹੁਣ ਤਾਂ ਲਿਆਉਣ ਦੀ ਬਣ ਗਈ। ਹੁਣ ਡਿਊਟੀ ਲਿਆਉਣ ਦੀ ਵੀ ਹੋ ਗਈ ਮੇਰੀ। ਵੇਖ ਲੈ, ਮਰਜ਼ੀ ਹੈ ਤੇਰੀ ਯਾਰ। ਹੋਰ ਫਿਰ ਕਿਵੇਂ, ਠੀਕ ਹੈ?
ਠੀਕ ਹੈ, ਚੱਲ।
ਤੇ ਚੱਲ ਕੇ ਕਿਉਂ, ਗੱਲ ਹੋ ਗਈ? ਕੋਈ ਚੱਕਰ ਕੋਈ?
ਨਹੀਂ ਨਹੀਂ, ਚੱਕਰ ਤਾਂ ਕਾਹਦਾ।
ਚਲੋ। ਹੈਲੋ, ਹਾਂ ਮੁੰਡਿਆ। ਲਓ ਬਾਬਿਓ, ਤੇ ਆਪਾਂ ਰੋਟੀਆਂ ਰਾਟੀਆਂ ਕਰ ਲਈਆਂ, ਕੀ ਕਹਿੰਦੇ?
ਮਿਕਸ।
ਕੀ ਕਰ ਲਈਆਂ?
ਮਿਕਸ।
ਮਿਕਸ ਕਰ ਲਈ ਮਿਕਸ ਜੀ।
ਰੱਬ ਕਰ ਲਈਆਂ।
ਚਲੋ ਫਿਰ ਚੂਰੇ ਕਰ ਲਏ ਰੋਟੀਆਂ, ਚੂਰੇ।
ਚੂਰੇ ਕਰ ਲਏ, ਗੱਲ
ਇਹ ਚੂਰੇ ਵਾਲੇ ਆ। ਤੇ ਆ ਆਪਣਾ ਦੇਸੀ ਘਿਓ। ਤੇ ਅੱਜ ਡਿਊਟੀ ਹੈਗੀ ਆਪਣੇ ਕੋਲ ਇਹ, ਠੀਕ ਹੈ। ਇਹ ਠੀਕ ਹੈ, ਇਹ ਆ ਜਾ ਮੁੰਡਿਆ ਕਰਾ। ਵਾਹਿਗੁਰੂ ਵਾਹਿਗੁਰੂ ਕਹਿ ਬੰਦੇ, ਸਤਨਾਮ ਸਤਨਾਮ ਕਹਿ। ਵਾਹ ਜੀ ਵਾਹ।
ਮੁੰਡਾ ਕੁੜੀ ਨਾਲ ਸੁਣ।
ਲੈ ਬਈ।
ਦੀ ਅੱਖ ਮੱਛਰ।
ਘੀ ਪਾਤਾ ਹੈ ਤੇ ਇਹਨੂੰ ਕਰ ਦਈਏ ਮਿਕਸ।
ਮੱਛਰ ਹੀ ਬਾਹਲਾ ਹੋਇਆ ਪਿਆ।
ਹੈਂ?
ਮੱਛਰ ਹੀ ਬਾਹਲਾ ਹੋਇਆ ਪਿਆ।
ਮੱਛਰ ਹੋ ਹੀ ਜਾਂਦਾ ਹੈ। ਤੇ ਮੁੰਡੇ, 2 ਮਿੰਟ ਕੈਮਰਾ ਕਰ ਲਾ ਬੰਦ ਤੇ ਮਿਕਸ ਕਰ ਲਈਏ ਆਪਾਂ ਹਨਾ।
ਇਹ ਨਹੀਂ ਹੁੰਦਾ ਹੁਣ, ਹੱਥ ਤਾਂ ਇਹੀ ਚੱਲੂਗਾ ਇਹ।
ਚਲ ਮੈਨੂੰ ਕੀ ਹੈ ਫਿਰ, ਆਪਣੀ ਗੱਲ ਨਹੀਂ ਕੋਈ ਬਾਤ ਨਹੀਂ ਫਿਰ ਆਪਣੇ ਕੋਲੇ। ਬਾਕੀ ਜੀ ਲਓ ਬਾਬਿਓ, ਤੇ ਰੋਟੀਆਂ ਕਰਤੀਆਂ ਆਪਾਂ ਵਧੀਆ ਮਿਕਸ। ਤੇ ਹੁਣ ਸਭ ਤੋਂ ਪਹਿਲਾਂ ਕਰ ਦਈਏ ਕਬੂਤਰੀਆਂ ਅੰਦਰ ਆਪਣੀਆਂ ਤਿੰਨੇ।
ਚਲੋ।
ਤੇ ਮੈਂ ਬਾਹਰ ਬੂਰ ਖੋਲ ਲੈਣਾ। ਕਿੱਥੇ ਬੈਠੀ ਨੇ? ਆਏ ਆਏ, ਚਲੋ ਅੰਦਰ। ਚਲੋ, ਚਲੋ, ਚਲੋ।
ਆ ਜਾਓ, ਰੋਟੀਆਂ ਪਾ ਲਈਏ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਮਗਰ ਆ ਜਾਓ।
ਦੋ ਵੇਣਾ ਧਰਦੀ, ਦੋ ਵੇਣਾ ਧਰਦੀ।
ਹੈ?
ਦੋ ਵੇਣਾ ਧਰਦੀ।
ਦੋ ਮਿੰਟ ਧਰ ਇੱਕ ਧਰਾਂਗੇ।
ਆ ਆਪਣੀ ਉਧਰਲੀ ਕਬੂਤਰੀ ਹੈ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹੈ ਓਏ ਦਮਣੀ।
ਹਾਂ।
ਆ ਬਾਬੇ ਵਾਲੀ ਕਬੂਤਰੀ ਆ।
ਹਾਂ, ਬਾਬੇ ਵਾਲੀ ਕਬੂਤਰੀ।
ਟਿੰਡ ਵਾਲੀ।
ਛੱਡਾ ਲਿਆ। ਇਹਨਾਂ ਵਾਸਤੇ ਬਦਾਮ ਕੱਟਣੇ ਆ 16।
ਠੀਕ ਹੈ। ਛੇ ਤੇਰੇ ਹੱਥ ਤੇ।
ਹੈ?
ਛੇ ਤੇਰੇ ਹੱਥ ਤੇ।
ਚਾਬੀ ਚੱਕ ਲੈ ਅੰਦਰੋਂ, ਖੜ ਜਾ। ਲਓ ਬਾਬਿਓ, ਤੇ ਹੁਣ ਇੱਧਰ ਵੀ ਧਰਦੀ ਕਬੂਤਰਾਂ ਵਾਲੇ ਪਾਸੇ ਵੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲੈ ਬਈ, ਕਬੂਤਰਾਂ ਨੂੰ ਧਰਤੇ ਤੇ ਇੱਧਰ ਕਬੂਤਰਾਂ ਨੂੰ ਧਰਤੇ, ਬੰਦ ਹੀ ਕਰਦੀ ਆਪਾਂ ਨਾ ਇਹ, ਨਹੀਂ ਮੁੜ ਕੇ ਆਪਾਂ ਤਾਂ ਇੱਧਰ ਉੱਧਰ ਭੱਜੇ ਫਿਰਨਗੇ ਨਹੀਂ ਇਹ।
ਹੋ ਜਾਣਗੇ ਕ੍ਰਾਸ।
ਹੈ?
ਕ੍ਰਾਸਿੰਗ ਹੋ ਜੂ।
ਤੇ ਚਾਬੀ ਕੱਢ ਲੈ ਬਾਹਰ ਦੀ। ਤੇ ਹੁਣ ਕੱਟ ਲਈਏ ਬਦਾਮ ਆਪਾਂ ਮੁੰਡਿਆਂ ਤੇ। ਸਭ ਤੋਂ ਪਹਿਲਾਂ ਆਪਣੀ ਟਰੇ ਫੜ, ਫੜੀ। ਤੇ ਕੌਲੀ ਬਾਹਰ ਪਈ ਆ, ਕਰਦ ਬਾਹਰ ਪਈ ਆ। ਤੇ ਚੱਕ ਬਦਾਮ।
ਆ ਜਾ ਜੀਰਾ।
ਆਹ ਇਹ ਆਪਣੇ ਕਬੂਤਰ ਦੀ ਦਵਾਈ ਬਣਾਈ ਯਾਰ।
ਰਾਤ।
ਤੇ ਕੱਲ ਬਣਾਈ ਸੀ, ਕੱਲ ਅਸੀਂ ਤੜਕੇ ਲੈ ਕੇ ਆਏ ਸੀ।
ਹਾਂ, ਜਿਹੜੀ ਰਾਤ ਦਵਾਈ ਲਈ ਸੀ ਆਪਾਂ ਨਾ।
ਹਾਂ, ਉਹੀ ਹੈ।
ਉਹੀ ਹੈ।
ਉਹੀ, ਉਹੀ, ਉਹੀ। ਤੇ ਸੈੱਟ ਨਹੀਂ ਕੰਮ ਨੂੰ, ਡਾਊਨ ਆ ਚੀਜ਼ ਨਾ। ਤੇ ਕਰਦ ਬਾਹਰ ਪਈ ਆਪਣੀ ਨਾ। ਤੇ ਚਲੋ ਬਾਬੇ, ਤੇ ਚੱਲ ਕੇ ਕੱਟਦੇ ਆ ਬਾਹਰ ਆਪਾਂ, ਉਹ ਕੀ ਕਹਿੰਦੇ ਆ, ਬਦਾਮ, 16 ਬਦਾਮ ਕੱਟਣੇਗੇ। ਤੇ ਗਾਣੇ ਗੁਣ ਲਾ ਲਈਏ। ਆਹ ਬਦਾਮ ਕਾਟ ਤੇ ਬਾਬਿਓ, ਕਰਾ ਚੈੱਕ। ਤੇ ਪੈ ਕਰ ਕੈਮਰੇ ਤੋਂ ਹਲਾਉਣਾ ਵਾਲਾ ਤੂੰ ਆਇਆ ਭੈਣ ਚੋਦ ਨਾਲ ਕੈਮਰੇ ਦੀ। ਬੱਬਾ, ਉਹ ਤਾਂ ਬਦਾਮ ਕੱਟਦੇ ਪਾਵਾਂਗੇ ਕਬੂਤਰੀਆਂ ਨੂੰ। ਪਿਆ ਕਰੂ ਹੁਣ।
ਲਓ ਜੀ।
ਲਓ ਮੇਰੇ ਵੀਰੋ, ਤੇ ਇਹ ਅੱਜ ਦੀ ਦੂਜੀ ਟੈਂਕੀ ਹੈਗੀ।
ਕਿੰਨਵੀਂ ਟੈਂਕੀ ਆਪਣੀ? ਅੱਜ ਦੀ ਦੂਜੀ ਤੇ ਉਹ ਅੱਠਵੀਂ ਆ।
ਉਹ ਅੱਠਵੀਂ ਤੇ ਅੱਜ ਦੀ ਦੂਜੀ ਟੈਂਕੀ ਆ। ਤੇ ਇਹ ਟੈਂਕੀ ਲਾਸਟ ਆ ਕਿ ਹੋਰ ਭਰ ਕੇ ਲਿਆਉਣੀ ਆਪਾਂ ਨੇ?
ਇਹ ਲਾਸਟ ਆ ਪੈ।
ਆਹ ਤਾਂ ਇੰਨਾ ਤਾਂ ਕੰਮ ਕਰ ਹੀ ਕਰ ਤੂੰ।
ਨਹੀਂ, ਇੰਨਾ ਕਰਨਾ ਪੈਂਦਾ ਨਾ।
ਡਾਰੀ ਕੋਈ ਨਹੀਂ ਤਾਂ।
ਕਰਨਾ ਪੈਂਦਾ ਇਹਨਾਂ।
ਇਹ ਅੱਠਵੀਂ ਟੈਂਕੀ ਨਾ ਆਪਣੀ?
ਹਾਂ।
ਹੋਰ ਪੈ ਜੂ ਇੱਕ?
ਪੈ ਜੂਗੀ।
ਪੈ ਤਾਂ ਜਾਊਗੀ ਪਰ
ਪੈ ਜੂਗੀ ਤੇ ਆ ਛੱਤ ਜੀ ਡਿੱਗ ਪੂਗੀ ਵਿੱਚ, ਕੋਈ ਨਹੀਂ, ਪਹਿਲਾਂ ਉਹ ਕੱਢ ਲਾਂਗੇ ਆਹ।
ਹਾਂ।
ਫੇਰ ਕਿੱਡੀ ਗੱਲ।
ਵਿਹਲੀ ਕਰਕੇ ਫੇਰ ਕੱਢ ਲਾਂਗੇ।
ਹਾਂ, ਵਿਹਲੀ ਕਰਕੇ ਫੇਰ ਕੱਢ ਲਾਂਗੇ।
ਬਸ ਪਾ ਲਈਏ।
ਕੰਮ ਹੀ ਥੋੜਾ।
ਤੇ ਇੱਕ ਡਰਮ ਆਪਾਂ ਹੋਰ ਭਰ ਲਾਂਗੇ ਨਾ, ਕਿ ਨਹੀਂ? ਕੀ ਕਹਿਣਾ? ਹੋ ਗਈਆਂ?
ਕਿੰਨੀਆਂ?
ਅੱਠ ਹੋ ਗਈਆਂ। ਤੇ ਨੌ ਪੂਰੀਆਂ ਕਰਨਾ। ਫੇਰ ਲਾ ਦੀ ਵੀਡੀਓ।
ਹੋਰ।
ਤੂੰ ਫੋਟੋਗ੍ਰਾਫਰ ਤਕੜਾ ਬਣੇਗਾ ਲੱਗਦਾ ਮੈਨੂੰ।
ਤਕੜਾ।
ਪਰ ਤੂੰ ਡੀਜੇ ਨਹੀਂ ਬਣ ਸਕਦਾ, ਉੱਥੇ ਕਾਹ ਤੂੰ ਗਾਣਾ ਲਾਉਣਾ।
ਉੱਥੇ ਕੁੱਟਣੇ। ਓਏ, ਕੀ ਹੋਣਾ ਦਾ ਹੀ ਕੁੱਟਣਗੇ ਮੇਰੇ ਸਾਲੇ।
ਗਲੀਸ ਦੇ ਕਰਨ ਪੂਰਾ ਜੱਜ ਕੇ ਤੈਨੂੰ।
ਕੁਰਸੀ ਮਾਰਨੀ ਸਿਰ ਤੇ।
ਬਾ ਫਿਰ ਚੱਲਦੇ ਆ ਬਾਬੇ, ਤੇ ਇੱਕ ਟੈਂਕੀ ਹੋਰ ਭਰ ਲਈਏ, ਤੁਹਾਨੂੰ ਫਿਰ ਦਿਖਾਉਣੇ ਆ।
ਕਰੋ ਚੈੱਕ ਜੀ। ਕੋਬਰਾ।
ਕੀ ਆ?
ਦੇਸੀ ਕੋਬਰਾ।
ਟੈਂਕੀ ਦਿਖਾਉਣਾ ਵਿਹਲੀ ਕਰ। ਫੇਰ ਲਾ ਦੀ ਵੀਡੀਓ। ਹੁਣ ਆਪਾਂ ਕੀ ਦੱਸੀਏ ਉਹਨੂੰ ਵੀ ਕੀ ਕਰ ਰਹੇ ਅਸੀਂ?
ਨਹੀਂ, ਤੇਰੀ ਪੋਜੀਸ਼ਨ ਵਿਖਾਈ ਸੀ ਮੈਂ ਤਾਂ।
ਬੇਟਾ ਆਇਆ ਵੀ ਆਏ।
ਹਾਂ।
ਆਏ ਵੇਖੀ ਜਾਂਦਾ।
ਕਰੋ ਚੈੱਕ।
ਆ ਫਿਰ ਚੱਲਦੇ ਯਾਰ, ਭਰ ਲਈ ਇੱਕ ਹੋਰ।
ਹਾਂ, ਤਾਰਾ ਕੋਈ ਨਹੀਂ ਮੈਨੂੰ।
ਇੱਕ ਭਰ ਲਈਏ, ਫੇਰ ਤੈਨੂੰ ਘਰ ਛੱਡਾਊਂ ਮੈਂ।
ਭਰ ਲਿਆਉਣੇ ਕੋਈ ਨਹੀਂ।
ਇੱਕ ਭਰ ਲਈਏ ਬਸ। ਆਇਆ ਫਿਰ ਬੱਸ ਕਰ, ਫੇਰ ਵੇਖ ਲਾਂਗੇ। ਬੱਸ ਕਰ ਭੈਣ ਦੇ ਹੁਣ, ਫੋਨ ਹੀ ਭਰਦੀਆਂ ਨੂੰ। ਹੋਰ ਕੱਟਣੀ ਮੈਨੂੰ ਫਾਇਦਾ ਕੀ ਦਾ?
ਉਹ ਬੱਸ ਕਰ ਭਰਾ, ਮੰਨ ਜਾ। ਇਹ ਕੱਟਣੀ ਮੁੜ ਕੇ ਭੈਣ ਚੋਦ ਦਾ ਫਾਇਦਾ ਕੀ ਲੈ, ਦੱਸ ਲੈ। ਗੱਲ ਨਹੀਂ ਕੋਈ, ਬਾਤ ਨਹੀਂ ਕੋਈ। ਸਾਫ਼ ਕਰਨਾ ਮੇਰਾ ਸਾਲਾ। ਉਹ ਭੈਣ ਦੀ ਲਾਈ, ਸੱਚੀ ਲਾਈ ਪਈ ਚੌੜ ਕੇ। ਹੈਂ ਓਏ, ਦੱਸ ਦੇ। ਇੱਕ ਟੈਂਕੀ ਹੋਰ ਭਰ ਲਈ ਲਾਸਟ, ਤੇ ਮੁੰਡਾ ਰੋਈ ਜਾਂਦਾ ਪੂਰਾ ਏ। ਹੁਣ ਨਹੀਂ ਭਰਦੇ, ਹੁਣ ਨਹੀਂ ਭਰਦੇ, ਤੜਕੇ ਭਰਾਂਗੇ, ਆਥਣੇ ਭਰ। ਆ ਚੱਲੀਏ, ਇੱਥੇ ਹੀ ਭਰਦਾ ਹੁਣ ਤੂੰ। ਆ ਬਾਹਰ ਭੇੜ, ਛੇਤੀ ਚੱਲੀਏ, ਇੱਕ ਭਰ ਲਈ ਲਾਸਟ ਆਪਾਂ। ਉਹ ਕਿੱਧਰ ਲਈ ਫਿਰ ਟਾਂਕੀਆਂ ਭੈਣ ਦੇ ਯਾਰ, ਲੈ ਜੀ ਲੈ।
ਨਾਲ ਲੈ ਕੇ ਚੱਲਾਂਗੇ ਆਪਾਂ।
ਮਗਰ ਲੈਣੀ ਤੂੰ?
ਨਹੀਂ, ਨਾਲ ਲੈ ਕੇ ਚੱਲਾਂਗੇ।
ਮਗਰ ਲੈਣੀ ਆ?
ਇੱਥੇ ਲਾ ਕੇ ਐਂ ਚੱਲਾਂਗੇ।
ਉਹ ਹੁਣ ਕਿਹੜੀ ਤਾਰਾਂ ਤੋੜਦਾ ਆਪਾਂ?
ਸਾਈਕਲ ਵਾਲਾ ਵੇਖਿਆ, ਸਾਈਕਲ ਤੇ ਰੇਹੜੀ ਮਗਰ ਸਾਰਾ ਕੁਝ ਬਣਾਈ ਪਿਆ ਸੀਗਾ।
ਕਬੂਤਰਾਂ ਵਾਲਾ। ਤੇ ਹੁਣ ਉਹ ਤਾਂ ਠੀਕ ਹੈ।
ਇੱਥੇ ਲਵਾ।
ਤੇ ਮੈਂ ਕੱਢਦਾ ਟਰੈਕਟਰ ਬਾਹਰ।
ਕੱਢ, ਕੱਢ।
ਤੇ ਤੂੰ ਐਂ ਕਰ, ਉਹ ਕਰ, ਦੂਜਾ ਕੀ ਕਹਿੰਦੇ, ਉਹ ਕਰਦੇ ਬਾਰ ਬੂਰ ਭੇੜਦੀਆਂ ਰਾ। ਲਓ ਬਾਬੇ, ਤੇ ਚੱਲਦੇ ਹੁਣ ਕੱਸੀ ਤੇ, ਚੱਲ ਕੇ ਦਿਖਾਉਣੇ ਤੁਹਾਨੂੰ ਮੇਰੇ ਵੀਰੋ। ਤੇ ਇੱਕ ਡਰਮ ਹੋਰ ਭਰ ਲਿਆ ਆਪਣਾ ਪਾਣੀ ਵਾਲਾ ਹਨਾ। ਤੇ ਹੁਣ ਚੱਲਦੇ ਆਂ ਘਰੇ, ਨਹਾ ਨੂਹ ਆਈਏ। ਮੈਂ ਕਿਹਾ ਲਿਬੜੇ ਲੁਬੜੇ ਵਾਹਵਾ ਪਏ ਆਂਗੇ। ਤੇ ਫੇਰ ਆਵਾਂਗੇ ਤੇ ਫੇਰ ਕਰਦੇ ਆਂ ਆ ਕੇ ਕੋਈ ਹੋਰ ਕੰਮ ਧੰਦਾ ਛੇੜਦੇ ਆਂ ਕੋਈ ਹਨਾ, ਤੇ ਦਿਖਾਉਣੇ ਤੁਹਾਨੂੰ ਫਿਰ। ਲਓ ਜੀ, ਤੇ ਹੁਣ ਆਪਾਂ ਚੱਲ ਪਏ ਘਰੇ, ਛੱਡਿਆ ਛੋੜ ਦੇ ਨੂੰ, ਤੇ ਚੱਲ ਕੇ ਪਾਉਣੇ ਆ ਦਾਣਾ ਪਾਣੀ ਆਪਣੇ ਕਬੂਤਰਾਂ ਨੂੰ। ਵੈਸੇ ਤਾਂ ਪਾਇਆ ਪਿਆ ਹੋਊਗਾ, ਤੇ ਚਲੋ ਰੋਟੀ ਰਾਟੀ ਖਾ ਲਈਏ, ਚੱਲਦੇ ਆ। ਲਓ ਬਾਬੇ, ਤੇ ਆ ਗਿਆ ਆਪਾਂ ਘਰੇ, ਤੇ ਦਾਣੇ ਪਾਣੀ ਤਾਂ ਇਹਨਾਂ ਨੂੰ ਪਾਇਆ ਪਿਆ ਨਾ, ਤੇ ਦਾਣੇ ਪਾ ਦਈਏ। ਦਾਣੇ ਪਾ ਦੇਣ ਹੋਰ, ਆਪੇ ਤੜਕੇ ਤੱਕ ਖਾਈ ਜਾਣਗੇ। ਲਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲਓ ਬਾਬਿਓ, ਤੇ ਵੀਡੀਓ 'ਚ ਇਹੀ ਸੀਗਾ ਅੱਜ ਦੀ 'ਚ, ਤੇ ਕੱਲ੍ਹ ਦੀ ਵੀਡੀਓ ਵੇਖਾਂਗੇ ਕੀ ਬਣਦਾ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you, ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤੇ ਬਾਏ ਬਾਏ ਸਾਰੇ ਵੀਰਾਂ ਨੂੰ।